ਸਰ, ਆਪਣਾ ਨਾਮ ਕੀ ਹੈ ਜੀ?
ਕੁਲਭੂਸ਼ਣ ਕੁਮਾਰ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਥਾਣਾ ਗੋਬਿੰਦਗੜ੍ਹ ਹੈ ਜੀ।
ਸਭ ਤੋਂ ਪਹਿਲਾ ਸਵਾਲ ਇਹ ਦੱਸਿਓ ਵੀ ਸੜਕਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਸੜਕਾਂ ਦੇ ਹਾਲਾਤ ਇੰਨੇ ਖਰਾਬ ਸੀ, ਅਸੀਂ ਬੱਚਿਆਂ ਨੂੰ ਅਸੀਂ ਸਕੂਲ ਛੱਡਣੇ ਵਾਸਤੇ ਸੜਕ ਤੇ ਖੜੇ ਰਹਿੰਦੇ ਤੇ ਹੈਂ ਜੀ, ਜਦੋਂ 10-10 ਵੱਜਣੇ ਸਾਨੂੰ, 8 ਵਜੇ ਦਾ ਟਾਈਮ ਹੁੰਦਾ ਸਕੂਲਾਂ ਦਾ, 10-10 ਵੱਜਣੇ ਸਾਨੂੰ, 10:30 ਹੋ ਜਾਣੇ ਕਦੇ। ਉਹ ਅਸੀਂ ਫਿਰ ਗੱਡੀ ਵਾਲੇ ਨੂੰ ਪੁੱਛਣਾ, ਬੱਸ ਵਾਲੇ ਨੂੰ ਪੁੱਛਣਾ ਵੀ ਤੂੰ ਲੇਟ ਕੀ ਹੈ ਬਾਈ? ਹੈਂ, ਕੋਈ ਕਹਿੰਦਾ ਮੇਰਾ ਟਾਇਰ ਪਟ ਗਿਆ। ਹੈਂ, ਜਦੋਂ ਫੇਰ ਪੁੱਛਣਾ, ਉਹ ਕਹਿੰਦਾ ਮੇਰੀ ਗੱਡੀ ਖਰਾਬ ਹੋ ਗਈ। ਹੈਂ, ਖੱਡਿਆਂ 'ਚ ਗਿਰ ਗਿਰ ਕੇ ਕਹਿੰਦਾ ਕਿਆ ਕਰੀਏ। ਹੈਂ, ਹੁਣ ਦੇਖੋ ਤੁਸੀਂ ਸਕੂਲਾਂ ਦਾ, ਭਗਵੰਤ ਮਾਨ ਜੀ ਇੰਨਾ ਕਹਿੰਦੇ ਤੇ ਵੀ ਸਕੂਲਾਂ ਦਾ ਇੰਨਾ ਵਧੀਆ ਅਸੀਂ ਕੰਮ ਕਰਤੇ ਆ, ਹੈਂ, ਹਸਪਤਾਲਾਂ ਦਾ ਇੰਨਾ ਵਧੀਆ ਕੰਮ ਕਰਤੇ ਆ, ਉਹ ਜਦ ਰੋਡ ਹੀ ਨਹੀਂ ਹੈ, ਜਦ ਰੋਡ ਨਹੀਂ ਜਾਣ ਨੂੰ ਉਹਨੂੰ, ਹਸਪਤਾਲਾਂ ਨੂੰ, ਸਕੂਲਾਂ ਨੂੰ ਅਸੀਂ ਕਿਆ ਕਰੂੰਗੇ? ਹੈਂ, ਸਾਡੇ ਬੱਚੇ ਹੈਂ 10-10 ਵਜੇ ਤੱਕ ਸਕੂਲ ਨਹੀਂ ਜਾਂਦੇ, ਫਿਰ ਉਹਨਾਂ ਦੀ 12, 12:30 ਵਜੇ ਛੁੱਟੀ ਹੋ ਜਾਂਦੀ ਹੈ, ਮੁੜ ਕੇ ਅਸੀਂ ਫੇਰ ਸੜਕ ਤੇ ਖੜ ਜਾਂਦੇ ਹਾਂ, ਹੈ ਨੇ। ਫੇਰ ਗੱਡੀ ਆਉਂਦੀ ਹੈ 2 ਵਜੇ, ਫੇਰ ਪੁੱਛਦੇ ਹਾਂ ਅਸੀਂ ਵੀ ਤੁਸੀਂ ਲੇਟ ਕਿਉਂ ਹੈ ਬਈ, ਇੰਨੇ ਵਜੇ ਛੁੱਟੀ ਹੋਈ ਤੀ। ਉਹ ਜਦੇ ਫੇਰ ਕਹਿੰਦੇ ਹੈਂ, ਸਾਡੀ ਗੱਡੀ ਦਾ ਟਾਇਰ ਪਟ ਗਿਆ, ਸਾਡੀ ਗੱਡੀ ਖਰਾਬ ਹੋ ਗਈ ਤੀ। ਦੱਸੋ ਅਸੀਂ ਕਿੱਧਰ ਨੂੰ ਜਾਈਏ? ਸਾਡਾ ਬਹੁਤ ਬੁਰਾ ਹਾਲਤ ਹੈ ਜੀ। ਗਿੱਲ ਸਾਹਿਬ ਨੇ ਸਾਡੀ ਬਾਂਹ ਫੜ ਲਈ, ਅਸੀਂ ਤਾਂ ਬਹੁਤ ਖੁਸ਼ ਹਾਂ ਜੀ ਹੁਣ।